ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਦਾਤੇਵਾਲ ਦੇ ਵਿੱਚ। ਦਾਤੇਵਾਲ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਮਿੱਤਰੋ। ਜੀਰੇ ਤੋਂ ਜਦੋਂ ਆਪਾਂ ਕੋਟ ਈਸੇ ਖਾਂ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਤਾਂ ਕੋਟ ਈਸੇ ਖਾਂ ਦੇ ਵਿੱਚ ਵੜਨ ਤੋਂ ਬਾਅਦ ਥਾਣੇ ਦੇ ਬਿਲਕੁਲ ਆਪੋਜ਼ਿਟ ਸਾਹਮਣੇ ਸੜਕ ਮੁੜਦੀ ਹੈ ਮਿੱਤਰੋ ਦਾਤੇਵਾਲ ਨੂੰ। ਦਾਤੇਵਾਲ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ ਮਿੱਤਰੋ, ਜਾਨਵਰਾਂ ਦਾ ਬੇਹੱਦ ਸ਼ੌਂਕ ਆ, ਖੂਬਸੂਰਤੀ ਨੂੰ ਮੁਹੱਬਤ ਆ ਬਾਈ ਹੁਣਿਆਂ ਦੀ ਵੀ। ਇਸ ਘਰ ਦੇ ਵਿੱਚ ਟੌਪ ਦੀਆਂ ਨੀਲੀ ਰਾਵੀ ਦੀਆਂ ਮਈਆਂ ਤੁਹਾਨੂੰ ਮਿੱਤਰੋ ਦਿਖਦੀਆਂ ਹੋਣਗੀਆਂ, ਪਰ ਆਪਾਂ ਉਹਨਾਂ ਦੇ ਬਾਰੇ ਵੀ ਜਾਣਦੇ ਆ। ਆਓ ਕਰਦੇ ਆ ਗੱਲਾਂ ਬਾਤਾਂ। ਇੱਕ ਬੂਰਾ ਮਾਲੀ ਵਿਕਾਊ ਆ ਤੇ ਇੱਕ ਛੋਟਾ ਬੱਚਾ ਪ੍ਰੋਪਰ ਸੀਮਨ ਦੇ ਰਿਕਾਰਡ ਦੇ ਨਾਲ ਤੁਹਾਨੂੰ ਦਿਖਾਉਣੇ ਆ ਇੱਕ ਵੱਛੀ ਵੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਆ ਜੀ, ਠੀਕ ਆ, ਵਧੀਆ।
ਸਿਹਤਾਂ ਦੇ ਪਰਿਵਾਰ ਵੀਰੇ?
ਸਭ ਵਧੀਆ ਬਾਈ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਵੀਰੇ ਆਪਣਾ?
ਮੇਰਾ ਅਮਿਤੋਜ ਆ ਬਾਈ ਜੀ ਨਾਮ।
ਠੀਕ ਹੈ, ਤੇ ਸਾਨੂੰ ਵੀਰੇ?
ਗੁਰਪ੍ਰੀਤ ਸਿੰਘ।
ਘਰ ਆਪਣਾ ਕਿਹੜੀ ਸਾਈਡ ਆ ਗਿਆ ਦਾਤੇਵਾਲ ਦੇ ਵਿੱਚ ਵੀਰੇ?
ਦਾਤੇਵਾਲ ਦੇ ਵਿੱਚ ਵੀਰੇ ਪਿੰਡ 'ਚ ਵੜਦੇ ਆਂ ਜੀ, ਛੱਪੜ ਦੇ ਉੱਪਰ ਆ।
ਪਿੰਡ ਦੇ ਵਿੱਚ ਵੜਦੇ, ਠੀਕ ਹੈ ਵੀਰੇ। ਅੱਛਾ, ਕਈ ਵਾਰੀ ਆਪਾਂ ਨੂੰ ਪਿੰਡ ਦੇ ਵਿੱਚ ਜਾਣਦੇ ਹੁੰਦੇ ਆ ਲੋਕ ਕਿਸੇ ਤਰ੍ਹਾਂ ਦੇ ਕਹਿ ਕੇ ਵੀ ਨਾਂ ਤੋਂ ਜਾਣਦੇ, ਉਹਨਾਂ ਨੂੰ ਕੀ ਪਤਾ ਲੱਗ ਜੂ ਵੀਰੇ? ਵੀ ਕਈ ਵਾਰੀ ਫੋਨ ਨਾ ਲੱਗੇ, ਅਗਲਾ ਕੀ ਆ ਕੇ ਪੁੱਛ ਲਵੇ ਵੀਰੇ?
ਉਹ ਪੁੱਛ ਲਏ ਬਹਾਦਰ ਸਿੰਘ ਵਾਲੀਆ ਦਾ ਘਰ ਜੀ, ਮੇਰੇ ਦਾਦਾ ਜੀ ਦਾ ਨਾਮ।
ਬਸ ਠੀਕ ਹੈ ਵੀਰੇ।
ਹਾਂਜੀ ਹਾਂ।
ਅੱਛਾ ਵੱਡੇ ਵੀਰੇ, ਜਾਨਵਰ ਵਿਕਾਊ ਆ ਤਿੰਨ ਆਪਣੇ ਹਨਾ? ਇਹ ਤਾਂ ਆਪਣੇ ਵਿਕਾਊ ਆ।
ਹਾਂਜੀ ਹਾਂਜੀ।
ਜਿਹੜੇ ਇੱਧਰਲੇ ਪਾਸੇ ਮੱਝਾਂ ਨਜ਼ਰ ਆਈਆਂ ਮੈਨੂੰ ਨੀਲੀ ਰਾਵੀ ਦੀਆਂ ਖੜੀਆਂ ਚਾਰ ਪੰਜ, ਚੰਗੇ ਸੀਮਨ ਦੀਆਂ ਹੀ ਆ ਫਿਰ ਵੀਰੇ?
ਹਾਂਜੀ ਹਾਂਜੀ, ਬਿਲਕੁਲ।
ਚੰਗੇ ਦੁੱਧ ਦੀਆਂ ਮਾਲਕਣ ਆਈਆਂ ਵੀਰੇ?
ਪੂਰੀਆਂ ਜੀ ਪੂਰੀਆਂ।
ਠੀਕ ਹੈ, ਕਿੰਨੇ ਕਿੰਨੇ ਦੁੱਧ ਵਾਲੀਆਂ ਵੀਰੇ?
ਉਹ ਹੈਗੀਆਂ ਜੀ, ਇੱਕ 18 ਕਿੱਲੋ ਵਾਲੀ, ਇੱਕ 20 ਕਿੱਲੋ ਵਾਲੀ।
ਠੀਕ ਹੈ ਵੀਰੇ। ਅੱਛਾ, ਕੰਪੀਟੀਸ਼ਨ ਮੇਲੇ ਮੂਲੇ 'ਚ ਗਿਆ ਵੀਰੇ ਕਿਤੇ ਕਿ ਨਹੀਂ?
ਨਹੀਂ ਨਹੀਂ ਵੀਰੇ, ਕਦੇ ਵੀ ਨਹੀਂ।
ਕਿ ਘਰੇ ਲੁਕੋਈ ਬੈਠਾ ਹਨਾ?
ਹਾਂਜੀ ਹਾਂਜੀ।
ਹਾਂ ਠੀਕ ਹੈ, ਸਾਹਮਣੇ ਨਹੀਂ ਕੀਤੀ ਜਾਂਦਾ, ਮਈਆਂ ਤੇਰੀਆਂ ਸਾਹਮਣੇ ਕਰਨ ਵਾਲੀਆਂ। ਅੱਛਾ, ਜਾਂ ਗੱਲ ਇਹ ਆ ਵੀ ਗਾਵਾਂ ਵੀ ਰੱਖੀਆਂ ਹੋਈਆਂ ਤੇ ਮਈਆਂ ਵੀ, ਕਿਵੇਂ ਆ ਕਾਰੋਬਾਰ ਸੈੱਟ ਓਕੇ ਜਾਣਾ?
ਹਾਂਜੀ ਹਾਂਜੀ, ਵਧੀਆ ਜੀ ਵਧੀਆ, ਚੱਲੀ ਜਾਂਦਾ।
ਠੀਕ ਹੈ ਵੀਰੇ, ਬੱਚੇ ਬੁੱਚੇ ਪਿੱਛੇ ਤਿਆਰ ਕਰ ਲੈਣਾ ਫਿਰ ਹੈਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ ਵੀਰੇ, ਜਿਹੜਾ ਆਪਾਂ ਮਾਲੀ ਵੇਚਣਾ, ਇਹ ਕਿਹੜੇ ਸਾਹਣ ਦਾ ਬੱਚਾ ਵਾ ਆ ਗਿਆ ਬਾਈ?
ਇਹ ਬੂਰਾ ਸਾਹਣ ਸੀਗਾ ਜੀ ਰੌਲੇ ਵਾਲਾ, ਉਹਦਾ ਜੀ।
ਠੀਕ ਆ, ਮੰਨ ਲਾ ਪਹਿਲਾਂ ਕੋਈ ਪੁਰਾਣਾ ਹਨਾ ਮੰਨ ਲਾ।
ਹਾਂਜੀ ਹਾਂਜੀ, ਪਹਿਲਾਂ ਆਉਂਦਾ ਹੁੰਦਾ ਸੀਗਾ ਜੀ।
ਠੀਕ ਹੈ ਵੀਰੇ। ਅੱਛਾ, ਕਿੰਨੀ ਉਮਰ ਹੋ ਗਈ ਹੈ ਵੱਡੇ ਬਾਈ ਇਹਦੀ ਹੁਣ?
ਇਹਦੀ ਬਾਈ 4.5 ਸਾਲ ਉਮਰ ਹੈ ਜੀ।
4.5 ਸਾਲ ਉਮਰ ਹੋ ਗਈ। ਅੱਛਾ, ਇਹਦੀ ਮਾਂ ਦਾ ਦੁੱਧ ਰਿਕਾਰਡ ਕੀ ਸੀ ਵੀਰੇ?
ਹਾਂਜੀ। ਸੀਗਾ ਜੀ 18 ਕਿੱਲੋ ਦੁੱਧ ਜੀ ਮਾਤਾ ਦਾ।
18 ਕਿਲੋ। ਮਾਂ ਵੀ ਇਹਦੀ ਪੂਰੀ ਸੀ?
ਹਾਂਜੀ, ਉਹ ਬੂਰੀ ਸੀਗੀ।
ਠੀਕ ਹੈ, ਤੇ ਆਪ ਵੀ ਪੂਰਾ ਆ ਗਿਆ ਹਨਾ।
ਹਾਂਜੀ ਹਾਂਜੀ।
ਅੱਛਾ, ਹੁਣ ਇਹ ਮੰਨ ਲਓ ਤੁਹਾਡੇ ਕੋਲੇ ਮੰਨ ਲਓ ਕਿੰਨਾ ਚਿਰ ਉਹ ਬੱਚੇ ਪਿੰਡ ਦੇ ਵਿੱਚ ਆ ਗਏ ਇਹਦੇ ਤੁਹਾਡੀ ਨਿਗਾਹ ਦੇ ਵਿੱਚ?
ਸਾਰੇ ਪਿੰਡ 'ਚ ਜੀ ਇਕੱਲੇ ਇਕੱਲੇ ਘਰੇ।
ਕਰੇ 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 ਫਿਰ ਠੀਕ ਹੈ।
ਹਾਂਜੀ ਹਾਂਜੀ, ਬੂਰਾ ਇਕੱਲਾ।
ਇੱਕ ਨਹੀਂ ਤਾਂ ਦਾਤੇਵਾਲ 'ਚ ਪੂਰੀ ਪੂਰੀ ਕਰਾਤੀ ਹੈ।
ਹਾਂਜੀ ਹਾਂਜੀ, ਪੂਰਾ ਜੀ।
ਠੀਕ ਹੈ ਬਾਈ, ਠੀਕ ਹੈ। ਅੱਛਾ, ਆਹ ਕੱਟੀ ਇਸੇ ਦੀ ਹੈ ਬਾਈ ਫਿਰ?
ਹਾਂਜੀ ਹਾਂਜੀ, ਇਹਦੀ ਹੈ ਜੀ।
ਠੀਕ ਹੈ, ਇਹ ਝੋਟੀ ਬਣਨ ਵਾਲੀ ਹੋਈ ਹੈ ਹਨਾ? ਤਕਰੀਬਨ ਬੱਚੇ ਮੈਂ ਤਾਂ ਨੇੜੇ ਹੀ ਹੋਣਗੇ ਬਣਨ ਬੁਣਨ ਦੇ ਜਿਹੜੇ ਹੋਏ ਹਨਾ?
ਹਾਂਜੀ, ਇਹ ਹੈਗੀ। ਹਾਂਜੀ, ਹੈਗੀਆਂ ਦੋ ਤਿੰਨ ਕੱਟੀਆਂ ਨੇੜੇ ਹੈਗੀਆਂ ਜੀ।
ਦੋ ਤਿੰਨ ਕੱਟੀਆਂ ਨੇੜੇ ਹੈਗੀਆਂ।
ਹਾਂਜੀ।
ਅੱਛਾ ਵੀਰੇ, ਮੰਨ ਲਾ ਜਿਵੇਂ ਝੋਟ ਕੱਟੀ ਦੀ ਝੋਲੀ ਵਿਖਾਈ ਪੁੱਤ ਨਜ਼ਦੀਕ ਤੋਂ ਕਰਕੇ, ਬਹੁਤ ਚੰਗਾ ਥਣ ਥੁਣ ਝੋਲੀ ਝਾਲੀ ਕੱਟੀ ਦੀ ਆ, ਤੁਹਾਨੂੰ ਮੈਂ ਵਿਖਾਉਣਾ। ਫੇਸ ਕੁਆਲਿਟੀ ਤਾਂ ਤੁਸੀਂ ਵੇਖ ਹੀ ਲਈ ਹੈ, ਕਿਉਂਕਿ ਸਾਹਣ ਉਦੋਂ ਸੂੰਦਾ ਹੁੰਦਾ ਜਦੋਂ ਝੋਲੀ ਕਮਾਲ ਹੋਵੇ, ਕਿਉਂਕਿ ਸਿੰਗੀ ਤਾਂ ਹਰ ਇੱਕ ਵਾਰੀ ਕਈ ਵਾਰੀ ਮਾਂ ਵਾਲਾ ਪੱਖ ਵੀ ਸਾਹਣ ਲੈ ਜਾਂਦਾ ਹੁੰਦਾ। ਵੈਸੇ ਸਾਹਣ ਦੇ ਮੈਨੂੰ ਲੱਗਦਾ ਵੀ ਜੇਤਿਆਂ ਨੂੰ ਬਾਈ ਉਹਨਾਂ ਨੂੰ ਪਸੰਦ ਆਇਆ ਖੜਾ ਫਿਰ?
ਹਾਂਜੀ।
ਉਰੇ ਆ, ਨੇੜੇ ਆ ਮਾੜਾ। ਕਿੱਥੋਂ ਆਇਆ ਤੂੰ ਚੱਲ ਕੇ?
ਮੈਂ ਬਾਈ ਜੀ ਤਰਨ ਤਾਰਨ ਤੋਂ ਆ।
ਤਰਨ ਤਾਰਨ ਤੋਂ ਆਇਆ ਹੈਂ, ਠੀਕ ਆ।
ਹਾਂਜੀ
ਤੇ ਤਰਨ ਤਾਰਨ ਦੇ ਕੋਲ ਕਿਹੜਾ ਪਿੰਡ ਆ ਬਾਈ?
ਬਾਈ, ਸੰਘੇ ਪਿੰਡ ਆ।
ਸੰਘੇ।
ਹਾਂਜੀ।
ਅੱਛਾ, ਫਿਰ ਮਾਲੀ ਕਿਹਨੇ ਦੱਸਿਆ ਤੈਨੂੰ?
ਬਾਈ ਮੈਨੂੰ ਵੀਰ ਜੀ ਹੋਣਾ ਕੋਲ ਪਿਛਲੇ ਸਾਲ ਦਾ ਮੇਰੇ ਕੋਲ ਨੰਬਰ ਸੀ, ਮੈਂ ਇੱਥੇ ਡੰਗਰ ਚਾਰਦਾ ਸੀ।
ਠੀਕ ਆ।
ਇਹਨਾਂ ਕੋਲ ਮੇਰਾ ਨੰਬਰ ਸੀ, ਇਹਨਾਂ ਮੈਨੂੰ ਫੋਨ ਕੀਤਾ ਸੀ ਇਸ ਤਰ੍ਹਾਂ ਇਸ ਤਰ੍ਹਾਂ। ਮੈਂ ਪਿਛਲੇ ਸਾਲ ਇਹਨਾਂ ਨੂੰ ਬਹੁਤ ਵਾਰ ਪੁੱਛਿਆ ਵੀ ਝੋਟਾ ਦੇਣਾ ਤੇ ਦੱਸੋ।
ਠੀਕ ਆ।
ਤੇ ਇਹਨਾਂ ਮੈਨੂੰ ਪਿਛਲੇ ਸਾਲ ਆਖਿਆ ਵੀ ਅਜੇ ਸਾਡਾ ਇਰਾਦਾ ਨਹੀਂ ਆ, ਅਜੇ ਸਾਡਾ ਰੱਖਣ ਦਾ ਇਰਾਦਾ ਗਾਂਹ ਬੱਚੇ ਲੈਣ ਦਾ।
ਹੁਣ ਇਰਾਦਾ ਠੀਕ ਆ।
ਐਸ ਹੁਣ ਬਾਈ ਨੇ ਮੈਨੂੰ 2-4 ਦਿਨ ਹੋਏ ਫੋਨ ਕੀਤਾ ਸੀ ਬਾਈ ਨੇ, ਤੇ ਇਹ ਆਂਦੇ ਵੀ ਝੋਟਾ ਅਸੀਂ ਇਸ ਤਰ੍ਹਾਂ ਵਿਕਾਊ ਲਾਇਆ ਆ, ਤੇ ਝੋਟਾ ਜੇ ਲੈਣਾ ਤੇ ਵੇਖ ਲਿਓ।
ਠੀਕ ਆ ਵੀਰੇ, ਠੀਕ ਆ। ਠੀਕ ਆ।
ਫਿਰ ਸਾਡਾ ਅੱਜ ਟਾਈਮ ਲੱਗਾ, ਉਹ ਵੀ ਬਹੁਤ ਜ਼ਰੂਰੀ ਕਰਕੇ ਝੋਟੇ ਕਾਰਨ ਟਾਈਮ ਕੱਢਿਆ।
ਹੁਣ ਆਏ ਫਿਰ ਬਣ ਗਏ।
ਵੈਸੇ ਤੇ ਸਾਡਾ ਬਾਈ ਜੀ ਟਾਈਮ ਨਹੀਂ ਹੁੰਦਾ,
ਅੱਛਾ, ਉਧਰ ਜਿਹੜਾ ਭਾਈ ਤੁਹਾਡੇ ਭਾਈਚਾਰੇ ਦਾ ਨੁਕਸਾਨ ਹੋਇਆ ਸੀ, ਉਹਦਾ ਫਿਰ ਕੋਈ ਕੀਤਾ ਮਸਲਾ ਹੱਲ ਕਿ ਨਹੀਂ?
ਉਹਦਾ ਮਸਲਾ ਹੱਲ ਬਾਈ ਜੀ ਵੇਖੋ, ਨੁਕਸਾਨ ਤੇ ਬਹੁਤ ਜ਼ਿਆਦਾ ਆਇਆ, ਉਹਦੇ 'ਚ ਸਾਨੂੰ ਕੱਖ ਨਹੀਂ ਮਿਲਿਆ। 8-9 ਲੱਖ ਰੁਪਈਆ ਸਾਰਾ ਮਿਲਿਆ, ਉਹ ਵੀ ਲੋਕਾਂ ਪਿੰਡ ਦਿਆਂ ਦਿੱਤਾ ਜਿਹੜਾ ਮਦਦ ਜੋ ਗੁੱਜਰਾਂ ਸਰਕਾਰ ਵੱਲੋਂ ਇੱਕ ਕੁਛ ਨਹੀਂ।
ਠੀਕ ਹੈ, ਸਰਕਾਰ ਵੱਲੋਂ ਕੋਈ ਸਰਕਾਰ ਵੱਲੋਂ ਕੋਈ ਮਦਦ ਨਹੀਂ?
ਹਾਂਜੀ, ਕੋਈ ਮਦਦ ਨਹੀਂ
ਠੀਕ ਆ। ਅੱਛਾ, ਇੱਕ ਗੱਲ ਹੋਰ ਆ, ਕਿੰਨੇ ਨੁਕਸਾਨ ਹੋ ਗਿਆ ਜੀ ਉਹਦਾ?
ਬਾਈ। ਉਹਨਾਂ ਦੇ 35 ਡੰਗਰ ਦੇ ਜਿਹੜੇ ਬਿਲਕੁਲ ਜਿੱਦਣ ਅੱਗ ਲੱਗੀ ਉਦਣ ਹੀ ਮਰ ਗਏ ਆ।
ਜੀ।
ਬਾਕੀ ਜਿਹੜੇ 15-16 ਡੰਗਰ ਉਸ ਤਰ੍ਹਾਂ ਹੀ ਬਿਮਾਰ, ਉਹ ਵੀ ਮਰ ਗਏ ਆ।
ਠੀਕ ਹੈ ਜੀ।
ਬਾਕੀ ਜਿਹੜੀਆਂ ਸੜੀਆਂ ਸੀ ਉੱਤੋਂ ਚੰਮ ਲਾਥੇ, ਉਹ ਅਜੇ ਤੱਕ ਕਿਸੇ ਕਾਬੂ 'ਚ ਨਹੀਂ, ਕੋਈ ਉਹਨਾਂ ਦਾ ਲਾ ਲਓ ਕੋਈ ਬਚਾਅ ਨਹੀਂ ਜਾਪਦਾ।
ਜਾ ਠੀਕ ਆ। ਵੀ ਕਹਿਣ ਤੋਂ ਭਾਵ ਇਹ ਆ ਵੀ ਜੇ ਆਪਾਂ ਮੋਟਾ ਜਿਹਾ ਵੀ ਨੁਕਸਾਨ 50 ਲੱਖ ਦੇ ਕਰੀਬ ਨੁਕਸਾਨ ਹੈਗਾ, 50-60 ਦੇ।
ਹਾਂ ਭਾਜੀ, ਜੇ ਤੇ ਸੋਚੀਏ ਨਾ ਘਰ ਬਾਹਰ ਵੱਲ 5 ਘਰ ਸੜੇ ਆ ਉਹ, 1 ਕਰੋੜ ਤੋਂ ਉੱਪਰ ਨੁਕਸਾਨ ਆ ਉਹ।
ਹੂੰ ਹੂੰ ਹਾਂ, ਮਾਲੀ ਮਦਦ ਸਰਕਾਰ ਵੱਲੋਂ ਕੋਈ 20-30 ਲੱਖ ਦੀ ਮਿਲ ਜਾਂਦੀ, ਬੰਦਾ ਜਿਉਂਦਾ ਹੋ ਜਾਂਦਾ।
ਹਾਂਜੀ ਭਾਈ, ਲੋਕਾਂ ਨੇ ਤਾਂ ਆਖਿਆ ਵੀ ਅਸੀਂ ਤੁਹਾਡੀ ਜਿੰਨੀ ਮਦਦ ਕੀਤੀ ਜਾਊ ਕਰਾਵਾਂਗੇ, ਪਰ ਇਹ ਅਜੇ ਤੱਕ ਕੋਈ ਸਰਕਾਰ ਵੱਲੋਂ ਸਾਨੂੰ ਮਾਮਲਾ ਨਹੀਂ ਮਿਲਿਆ, ਕੋਈ ਮੁਆਵਜ਼ਾ ਅਜੇ ਤੱਕ 1 ਰੁਪਈਏ ਦਾ ਨਹੀਂ ਸਰਕਾਰ ਵੱਲੋਂ।
ਹੂੰ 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 ਲੈ ਵੀ ਮੈਂ ਸਰਕਾਰ ਨੂੰ ਬੇਨਤੀ ਆ, ਜੇ ਕੋਈ ਨੁਮਾਇੰਦਾ ਇਸ ਤਰ੍ਹਾਂ ਦੀ ਵੀਡੀਓ ਦੇਖਦਾ ਤਾਂ ਇੱਕ ਜ਼ਰੂਰੀ ਸੁਨੇਹਾ, ਕਿਉਂਕਿ ਮੈਂ ਇਹ ਨਹੀਂ ਕਹਿੰਦਾ ਹੁੰਦਾ ਵੀ ਮਦਦ ਕਰੋ, ਮੈਂ ਇਹ ਕਹਿਣਾ ਹੁੰਦਾ ਜਿਹਨੂੰ ਕਿਸੇ ਕੰਮ ਦੀ ਸਜ਼ਾ ਮਿਲੀ ਹੋਈ ਆ ਉਹਦੀ ਸਜ਼ਾ ਪੂਰੀ ਕਰੋ।
ਹਾਂਜੀ
ਸਜ਼ਾ ਹੁਣ ਉਹਨਾਂ ਉਸ ਪਰਿਵਾਰ ਨੂੰ ਸਜ਼ਾ ਹੀ ਦਿੱਤੀ ਹੈ ਕੋਈ ਪਰਮਾਤਮਾ ਨੇ, ਹੈ ਨਾ, ਵੀ ਜਿਹੜਾ ਉਹਨਾਂ ਦਾ ਨੁਕਸਾਨ ਹੋ ਗਿਆ ਬਈ ਉਹਦਾ ਜਿਹੜਾ ਨੁਮਾਇੰਦਾ ਪੂਰਨਾ। ਬਸ ਹੁਣ ਆਪਾਂ, ਅੱਛਾ ਹੁਣ ਫਿਰ ਮਾਲੀ ਦਾ ਸੌਦਾ ਤੈਅ ਹੋਇਆ ਕਿ ਨਹੀਂ ਹੋਇਆ?
ਅਜੇ ਨਹੀਂ ਬਾਈ ਜੀ, ਅਜੇ ਤੇ ਉਹਨੇ ਅਜੇ ਪਹੁੰਚੇ ਹੀ ਆ ਅਸੀਂ ਵੀ ਤੁਹਾਡੇ ਨਾਲ ਅੱਗੇ।
ਚਾਹ ਮੇਰੇ ਨਾਲ ਪਹਿਲਾਂ ਪੀ ਲਈ ਤੁਸੀਂ ਹੈਂ, ਉਹ ਤੁਸੀਂ ਤੇਜ਼ੀ ਕਰ ਗਏ ਪੀਣ ਲੱਗੇ ਹਨਾ।
ਹਾਂਜੀ ਹਾਂਜੀ
ਅੱਛਾ ਲੈ ਬਈ ਤੋਰੀ ਇੱਕ ਵਾਰੀ ਕੱਢੀ ਬਾਹਰ ਨੂੰ ਵੀਰੇ ਇਹਨੂੰ।
ਹਾਂਜੀ ਹਾਂਜੀ
ਲੈ ਮਿੱਤਰੋ, ਬਿਊਟੀ ਵੱਲੋਂ ਬਾ ਕਮਾਲ ਆ ਮਾਲੀ ਤੁਰਨ ਤਾਰਨ ਦੇ ਵਿੱਚ।
ਆ ਜਾਓ ਯਾਰ।
ਕਿਵੇਂ ਮਾਲੀ, ਜੇ ਕੋਈ ਰੱਖਣਾ ਲੈ ਜਾਵੇ ਚੰਗਾ?
ਬਹੁਤ ਟੌਪ ਦਾ ਮਾਲੀ ਭਾਜੀ। ਹਾਂਜੀ, ਸਾਡੇ ਪਸੰਦ ਦੀ ਥੋੜ੍ਹੀ ਕੀਤੀ ਮਾਲੀ ਨਹੀਂ ਹੁੰਦਾ, ਮਾਲੀ ਪਸੰਦ ਆਇਆ ਤੇ ਅਸੀਂ ਇਸੇ ਕਾਰਨ ਏਡੀ ਦੂਰੋਂ ਆਏ ਹਾਂ।
ਹਾਂ, ਕਿਵੇਂ ਆ? ਚੰਗਾ ਲੱਗਦਾ? ਤੁਸੀਂ ਅੱਖਾਂ ਜਿਵੇਂ ਕੱਢ ਕੇ ਰੱਖਦੇ ਨੇ ਹਨਾ।
ਹਾਂਜੀ,
ਹੂੰ। ਅੱਛਾ, ਫਿਰ ਤੁਸੀਂ ਮਾਲੀ ਜਦੋਂ ਬੱਚੇ ਬੁੱਚੇ ਆ ਜਾਂਦੇ ਉਦੋਂ ਵੇਚਦੇ ਨੇ ਫਿਰ ਬਾਅਦ ਚ ਬਾਈ?
ਅਸੀਂ ਬਾਈ ਜੀ ਜਿੰਨਾ ਚਿਰ ਝੋਟੀ ਨਾ ਮਾਲੀ ਦੀ ਸੂਵੇ ਓਨਾ ਚਿਰ ਮਾਲੀ ਨਹੀਂ ਵੇਚਦੇ, ਆਪਣੇ ਰਿਸ਼ਤੇਦਾਰ ਕੋਲ ਗਾਂਹ ਘੱਲ ਦਿੰਦੇ।
ਹੂੰ
ਜਦੋਂ ਇਹਦੀਆਂ ਝੋਟੀਆਂ ਜਿਹੜੀਆਂ ਉਹ ਇਹਦੇ ਨਾਲ ਨਹੀਂ ਬਣ ਸਕਦੀਆਂ, ਉਹ ਅਸੀਂ ਇਹਦੇ ਨਾਲ ਬਣਾਉਣੀਆਂ ਨਹੀਂ, ਕਿਉਂ ਫਿਰ ਦੁੱਧ ਦਾ ਰਿਕਾਰਡ ਨਹੀਂ ਪੂਰਾ ਕੱਢਣਗੀਆਂ।
ਹੂੰ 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 ਵੀ ਮੰਨ ਲਾ ਗਾਂਹ ਤੁਸੀਂ ਆਉਣ ਵਾਲੇ ਪਨੀਰੀ ਬਾਰੇ ਵੀ ਧਿਆਨ ਰੱਖਦੇ ਹੋ ਹਨਾ।
ਹਾਂਜੀ ਹਾਂਜੀ,
ਹੂੰ। ਅੱਛਾ, ਜਿਵੇਂ ਹੁਣ ਇਹ ਮਾਲੀ ਲੈ ਜਾਵੇ ਕੋਈ ਰੱਖਣ ਵਾਲਾ ਬੰਦਾ, ਫਿਰ ਕਰੂ ਯਾਦ? ਮੈਨੂੰ ਤਾਂ ਲੱਗਦਾ ਤੁਸੀਂ ਲੈ ਜਾਣਾ ਮੇਰੇ ਤੋਂ ਪਹਿਲਾਂ।
ਇਹ ਬਾਈ ਜੀ ਅਸੀਂ ਅੱਜ ਇਸੇ ਕਾਰਨ ਆਏ ਹਾਂ, ਮਾਲੀ ਕਾਰਨ। ਵੇਖੋ
ਜਦੋਂ ਤੈਂ ਬਹਿ ਜਾਂਦੀ ਵੇਖ ਲੈ, ਕੱਢ ਸਾਈ ਫਿਰ ਨਵੇੜੀਏ ਕੰਮ ਵੀਡੀਓ ਹੈਂ, ਕੱਢ ਸਾਈ ਫਿਰ ਨਵੇੜੀਏ ਕੰਮ ਵੀਡੀਓ 'ਚ ਹੈਂ।
ਇਹਦੇ ਘੀਰ ਆਇਆ। ਹਾਂਜੀ ਹਾਂਜੀ, ਬੋਲੋ ਰੇ,
ਹਾਂ ਕਰੋ ਕੰਮ, ਕੋਈ ਨਹੀਂ ਫਾਇਦਾ ਹੁੰਦਾ।
ਦੱਸੋ ਭਾਜੀ ਕੀ ਮੰਗਦੇ,
ਹਾਂ ਦੱਸ ਬਾਈ ਯਾਰ ਖੁੱਲ ਕੇ।
ਮੰਗ ਬਾਈ 1.5 ਲੱਖ।
ਦੇਣਾ ਕਿੰਨੇ ਤੱਕ ਸਹੀ ਸੀ?
ਹਾਂ, ਦੇਣ ਵਾਲਾ ਕੰਮ ਦੱਸ ਦੇ ਬਾਅਦ ਨਵੇੜੀਏ।
ਜਿਹੜਾ ਤੂੰ ਦੱਸ ਦੇ ਯਾਰ।
ਉੱਠ ਕੇ ਆ ਸਰਦਾਰ, ਦੂਰ ਆ, ਬੈਠੇ ਨਹੀਂ ਗੱਲ ਬਣੀ। ਹਾਂ ਹਾਂ
ਮੰਗਣੇ ਦੱਸਣ ਕੋਈ ਗੁੱਸਾ
ਉਹਦੇ ਕਿਹਾ ਮੰਗਣ ਨੂੰ ਇਹਦੀ ਚੀਜ਼ ਹੈ, ਜਿੰਨੇ ਮਰਜ਼ੀ ਮੰਗ ਲਵੇ, ਮੰਗਣ ਨੂੰ ਕੋਈ ਗੁੱਸਾ ਥੋੜਾ।
ਹੂੰ ਹੂੰ ਹੂੰ
ਜੇ ਲੈਣ ਦੇਣ ਵਾਲੀ ਗੱਲ ਕਰਦੇ, ਜਿਹੜੇ ਤੂੰ ਲੈਣ ਦੇਣ ਵਾਲੀ ਕਰਨੀ, ਮੰਗਣ ਨੂੰ ਤੂੰ 2 ਲੱਖ ਮੰਗ ਲੈ, ਤੂੰ ਕਹਿੰਦੇ ਸਾਡੇ ਕੋਲ 2 ਲੱਖ ਲੈ ਲਿਆ ਅਸੀਂ ਤੈਨੂੰ ਦੇ ਦਿੱਤਾ,
ਬਾਕੀ ਅਸੀਂ ਭਾਈ ਅੱਜ ਰਹਿ ਕੇ ਆਏ ਆ ਪੂਰੇ ਝੋਟੇ।
ਹੂੰ
ਜੋ ਲੈਣਾ ਉਹ ਦੱਸ ਤੂੰ, ਜੇ ਵਾਰਾ ਸਾਨੂੰ ਖਾਊ ਤਾਂ ਤੈਨੂੰ ਦੱਸਦਾ।
ਹੁਣ ਮੈਂ ਤਾਂ ਦੱਸਿਆ ਹੀ ਆ, ਹੁਣ ਤੈਨੂੰ ਲੱਗਦਾ ਘੱਟ ਆ।
ਤੂੰ ਦੱਸ ਦੇ ਤੇਰਾ ਕੀ ਕੱਢ ਤਾਂ ਸਾਈ ਕੱਢ ਯਾਰ, ਤੂੰ ਨਿਬੇੜ ਕੰਮ, ਮੈਨੂੰ ਫੜਾ ਉਰੇ। ਕਿੱਥੇ ਆ? ਮੈਂ ਤੁਹਾਡੇ ਪੁੱਛੇ ਤੋਂ ਬਿਨਾਂ ਨਹੀਂ ਪਾਉਂਦਾ 1 ਰੁਪਿਆ ਵੀਡੀਓ 'ਚ।
ਨਹੀਂ ਨਹੀਂ, ਉਹ ਕੋਈ ਗੱਲ ਨਹੀਂ, ਉਹ ਨਹੀਂ ਕੋਈ ਗੱਲ।
ਹਾਂ ਹਾਂ, ਇਹ ਨਾ ਸੋਚੋ ਵੀ ਧੱਕੇ ਨਾਲ ਕਰਕੇ ਉਹਨਾਂ ਨੇ। ਹਾਂ ਦੱਸ ਆ ਨਿਬੇੜ ਕੰਮ, ਦੱਸ ਤਾਂ ਦੇ ਕੀ ਕਹਿੰਦਾ ਮਨ ਤੇਰਾ।
ਨਹੀਂ ਨਹੀਂ, ਉਹ ਤਾਂ ਕੋਈ
ਰੁਪਈਆ 80,000 ਦੇ ਦਾਂਗੇ।
ਨਹੀਂ ਫਿਰ ਤਾਂ ਯਾਰ ਤੁਸੀਂ ਬਾਹਲਾ ਥੱਲੇ ਫਿਰਦੇ ਆ ਯਾਰ।
ਇਹ ਬਹੁਤਾ ਸਾਡੇ ਨਹੀਂ ਆਏ, ਰੇੜੀ ਚਲਿਆ ਅਸੀਂ ਵੀ ਇਹਦੇ ਸਾਡੇ ਕੋਲ
ਇਹ ਤਾਂ ਤੁਸੀਂ ਤਾਂ ਜਿੰਨੇ ਫੋਨ ਤੇ ਲਾਏ ਉਦੋਂ ਵੀ ਘੱਟ ਗਏ ਆ।
ਨਹੀਂ ਨਹੀਂ,
ਜਿੰਨੇ ਇਹ ਸਾਡੇ ਕੋਲ ਇਹਨਾਂ ਤੀਜੀ ਜਾ ਜਾ ਕੇ ਸਾਡੇ ਕੋਲ, ਕਿਉਂ ਇਹ ਖੁਰਲੀ ਵਾਲਾ ਹੈ।
ਹਾਂ ਨਹੀਂ ਨਹੀਂ, ਜਿਹੜੀ ਚੀਜ਼ ਤੁਹਾਨੂੰ ਜਿੰਨੇ ਦਾ ਉਹਨਾਂ ਮੈਂ ਜੇ ਕਹਿ ਦਿੰਦੇ ਤੁਸੀਂ ਫਿਰ ਨਹੀਂ, ਹੁਣ ਨਹੀਂ ਕਹਿੰਦਾ ਮੈਂ ਤੁਹਾਨੂੰ।
ਹਾਂ,
ਤੁਸੀਂ ਦੱਸੋ ਭਾਈ ਜੀ, ਅਸੀਂ ਤੇ ਹੁਣ
ਨਹੀਂ
ਉਹ ਕਹਿਣ ਦਾ ਮੰਗਣੇ ਥੋੜਾ ਨਾ ਕੋਈ ਗੱਲ ਮੰਗ।
ਮੈਂ ਕਹਿ ਦੇਣਾ, ਮੈਨੂੰ ਤਾਂ ਕੁਛ ਨਹੀਂ ਹੁੰਦਾ, ਮੈਂ ਤਾਂ ਕਹਿ ਦੂੰ 1.25 ਲੱਖ ਦਾ ਝੋਟਾ ਵੀਰੇ ਅੱਜ ਦੀ ਮਾਰਕੀਟ ਦੇ ਵਿੱਚ, ਨਾ ਡੇਢ ਦਾ ਉਹਨਾਂ ਦਾ ਨਾ ਇੱਕ ਦਾ, 1.25 ਲੱਖ ਦਾ ਝੋਟਾ ਜਿਹਨੂੰ ਮਰਜ਼ੀ ਦੇ ਦੇ ਬਈ ਮਾਰਕੀਟ ਦੇ ਵਿੱਚ ਅੱਜ ਦੇ ਵਿੱਚ।
ਤੁਸੀਂ ਦੱਸ ਦਿਓ ਜੀ, ਗੁੱਸਾ ਆਗਾ ਤੁਸੀਂ ਚੀਜ਼
ਗੁੱਸਾ ਨਾ ਕਰੇ ਕਿ ਤੁਸੀਂ,
ਉਹਨਾਂ ਨੇ
ਸਹੀ ਗੱਲ ਹੈ, ਚੀਜ਼ ਦਾ ਮੁੱਲ ਹੈ।
ਹਾਂ ਸਿੱਧੀ ਗੱਲ ਆ, ਤੁਸੀਂ ਕਹੋ ਵੀ ਚੌੜਾ ਕਰਾ ਗਿਆ ਉਹਨੂੰ, ਕਿਤੇ ਮੈਨੂੰ ਗਾਲਾਂ ਕੱਢੀ ਜਾਵਾ ਜੇ।
ਨਹੀਂ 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 ਭਾਈ,
ਹਾਂ ਸਹੀ ਗੱਲ,
ਨਹੀਂ ਨਹੀਂ।
ਨਹੀਂ
1.25 ਲੱਖ ਦਾ ਮਾਲੀ ਅੱਜ ਆ ਯਾਰ, ਜਿੱਥੇ ਕਿੰਨਾ ਵਜਨ ਹੋਊਗਾ ਮਾਲੀ ਦਾ? 5.5 ਕੁਇੰਟਲ ਦੇ ਨੇੜੇ ਤੇੜੇ ਮਾਲੀ ਦਾ ਵਜਨ ਆ।
ਉਹ ਚਲੋ ਉਹ
ਭਾਜੀ ਵੇਖੋ, ਇਹ ਇਹਦੇ ਗੱਲ ਇਦਾਂ ਆ, ਇਹਦੇ ਜਿਹੜਾ ਮਰਜ਼ੀ ਆ ਮਾਲੀ ਨੂੰ ਸ਼ੌਂਕ ਤੋਂ ਬੂਰਾ ਅੱਜ ਕੱਲ੍ਹ ਲੱਭਦਾ ਨਹੀਂ।
ਹਾਂ ਤੁਸੀਂ ਪਤੰਦਰੋਂ ਇਹਦੇ ਬੱਚੇ ਦਾ ਹੀ 40,000 ਮੰਗ ਲੈਣਾ ਜਾ ਕੇ, ਜਦੋਂ ਤੁਹਾਡੇ ਕੋਲੇ ਚਲਾ ਗਿਆ।
ਹੂੰ ਹੂੰ।
ਹੈਂ
ਹਾਂਜੀ,
ਸਾਡੇ ਇਦਾਂ ਦਾ ਨਾ ਰਹਿਣਾ, ਸਾਡੇ ਚ ਬਾਣਾ ਤੋੜ ਤੋੜ ਕੇ ਇਦਾਂ ਦਾ ਨਾ ਰਹਿਣਾ।
ਹਾਂ
ਕੋਈ ਨਹੀਂ ਕੋਈ ਨਹੀਂ, ਤਿਆਰ ਆ।
ਉਹ ਤਾਂ ਫਿਰ ਐ ਸੰਭਾਲ ਦੇ ਸਿਰ ਤੇ ਆ, ਉਹ ਤੁਹਾਨੂੰ ਬੰਦਾ ਵੀ ਬੁੱਢਾ ਹੁੰਦਾ ਇੱਕ ਦਿਨ। ਅੱਛਾ ਬਾਈ ਇਹ ਤਾਂ ਚੱਲ ਹੈ, ਇਹਦੀ ਡਿਮਾਂਡ ਫਿਰ ਕੀ ਰੱਖੀ ਬਾਈ ਹੁਣ?
ਡਿਮਾਂਡ 1.5 ਲੱਖ ਜੀ।
ਦੇਣਾ ਕਿੰਨੇ ਦਾ ਬਾਈ? ਹਾਂ ਨਾ ਜਮਾਂ ਜਿਸ ਤੈਨੂੰ 1.25 ਲੱਖ ਰੁਪਈਏ ਦਾ।
ਜਿੱਥੇ ਤੂੰ ਕਹਤਾ ਉੱਥੇ ਦੇ ਦਾਂਗੇ ਯਾਰ, ਦੇ ਦਾਂਗੇ।
ਹਾਂ ਬਸ ਠੀਕ ਆ, ਓਕੇ।
ਹੁਣ ਤੁਸੀਂ ਕਿਹੜਾ ਸਾਨੂੰ ਪੁੱਛ ਕੇ ਕਿਹਾ।
ਲੈ ਮਿੱਤਰੋ, ਹਾਂ ਜਿੰਨੇ ਦਾ ਮਾਲੀ ਹੈਗਾ ਉਹ ਕਲੀਅਰ ਕਰਤੀ ਹੈਗਾ, ਤੁਸੀਂ ਆ ਕੇ ਵੀ ਵੇਖ ਲਿਓ, ਕਿਉਂਕਿ ਵਜਨ ਦੇ ਮੁਤਾਬਕ ਵੀ ਅੱਜ ਜੇ ਮਾਲੀ ਨੂੰ ਤੋਲਦੇ ਆ, ਪਰ ਆਪਾਂ ਤੋਲਣਾ ਨਹੀਂ ਚਾਹੁੰਦੇ। ਪ੍ਰਮਾਤਮਾ ਦੀ ਕਿਰਪਾ, ਇਹਦੀ ਲੰਮੀ ਉਮਰ ਕਰੇ ਸੱਚੇ ਪਾਤਸ਼ਾਹ ਮਹਾਰਾਜ। ਆਪਾਂ ਇਹ ਗੱਲ ਕਹਿਣੇ ਆ ਕਿਉਂਕਿ ਬਣ ਜੋ ਬਾਕਮਾਲ ਮਾਲੀ ਦੀ ਬੰਤਰ ਬਾਡੀ ਆ, ਹੱਡਾ ਪੈਰਾਂ ਖੁੱਲਾ ਡੁੱਲਾ ਵਾ, ਅੰਗਾ ਪੈਰਾਂ ਦੇ ਆਰਾਂ ਤੋਂ ਬੜਾ ਕਮਾਲ ਆ ਮਾਲੀ, ਬੱਚੇ ਬੜੇ ਟੌਪ। ਉਹ ਵੀ ਪੁੱਤ ਕੱਟੀ ਜਾਂਦੀ ਆ, ਝਲਕ ਮਰਾ ਦੀ ਇੱਕ ਵਾਰੀ ਨਾਲ ਖੜੀ ਪਰਾਂ ਜਿਹੜੀ ਉਹ ਵੀ ਇਹਦੀ ਕੱਟੀ ਹੋਈ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਲੈ ਬਈ ਬੰਨ ਦੇ ਇਹਨੂੰ ਲਿਆ ਵੀਰੇ, ਕਿਉਂਕਿ ਹਰ ਚੀਜ਼ ਦਾ ਮੁੱਲ ਹੁੰਦਾ ਤੇ ਹਰ ਚੀਜ਼ ਦੀ ਕੁਆਲਿਟੀ ਹੁੰਦੀ ਹੈ ਮਿੱਤਰੋ। ਪੂਰਾ ਜੇ ਕਿਸੇ ਨੇ ਲੈਣਾ 1.25 ਲੱਖ ਰੁਪਈਏ ਦੇ ਵਿੱਚ ਸੌਦਾ ਤੈਅ ਆ, ਜਿਹੜੇ ਭਰਾ ਨੂੰ ਜਚੂਗਾ ਜਾਇਆ ਜੇ ਲਿਆ ਦਿੱਤਾ, ਸਾਰਾ ਕੁਝ ਵੀਡੀਓ 'ਚ ਕਹੇ ਆਪਾਂ। ਅੱਛਾ ਵੀਰੇ ਲੈ ਪੁੱਤ, ਹੁਣ ਆਹ ਨਿੱਕੇ ਕੱਟੇ ਤੇ ਆ ਜੀ ਮੇਰਾ ਬਾਈ ਬਣ ਕੇ, ਇਹਦੇ ਬਾਰੇ ਦੱਸੀ ਟੇਢੀ ਧਾਰੀ ਵਾਲੇ ਬਾਰੇ।
ਹਾਂਜੀ ਹਾਂਜੀ, ਆ ਗਿਆ ਜੀ।
ਇਹ ਕਿੰਨੀ ਉਮਰ ਦਾ ਵੱਡੇ ਬਾਈ?
ਇਹ ਹੋਊਗਾ ਬਾਈ 1.5 ਸਾਲ ਦਾ ਜੀ।
1.5 ਸਾਲ ਦਾ ਹੈ, ਠੀਕ ਹੈ।
ਹਾਂਜੀ ਹਾਂਜੀ।
ਅੱਛਾ ਕਿਹੜੇ ਸੀਮਨ ਦਾ ਆ ਗਿਆ ਬੱਚਾ ਇਹ ਬਾਈ?
ਇਹ ਦੁਲਚੀ ਕੇ ਨੰਬਰ 1 ਸੀਮਨ ਦਾ ਜੀ।
ਨੰਬਰ 1 ਦਾ, ਦੁਲਚੀ ਕੇ ਵਾਲੇ ਦਾ।
ਹਾਂਜੀ ਹਾਂਜੀ।
ਠੀਕ ਹੈ ਬਾਈ, ਵਿਖਾਈ ਫੇਸਬੁੱਕ ਬਾਈ, ਕਿਆ ਬਾਤ ਹੈ।
ਲਓ।
ਦੁਲਚੀ ਕੇ ਜਦੋਂ ਨਾਮ ਆ ਜਾਵੇ ਤਾਂ ਉਦੋਂ ਨੀਲੀ ਰਾਵੀ ਦੇ ਵਿੱਚ ਦੁੱਧ ਨਾ ਹੋਵੇ ਗੱਲ ਟਿਕਾਣੇ ਨਹੀਂ ਲੱਗਦੀ, ਕਿਉਂਕਿ ਉਹਨਾਂ ਦੇ ਜੰਮਦੇ ਬੱਚਿਆਂ ਦਾ ਦੁੱਧ ਦਾ ਰਿਕਾਰਡ ਮਿਲਿਆ ਜਾਂਦਾ, ਕਿਉਂਕਿ ਦੁਲਚੀ ਕਿਆਂ ਨੇ ਉਸ ਭਰਾਵਾਂ ਨੂੰ ਸਲਾਮ ਕਰਨੀ ਬਣਦੀ ਆ, ਜਜ਼ਬਾ ਉਹਨਾਂ ਦਾ ਜਿਨ੍ਹਾਂ ਨੇ ਇੱਕ ਉਸ ਬਰੀਡ ਦੇ ਉੱਤੇ ਮੁਹੱਬਤ ਰੱਖੀ ਜਿਹੜੀ ਬਰੀਡ ਸਾਡੇ ਪੰਜਾਬ ਦੀ ਸੀ, ਜਿਹੜੇ ਸਾਡੇ ਘਰਾਣੇ ਦੀ ਬਰੀਡ ਸੀ, ਜਿਹੜੇ ਸਾਡੇ ਵੱਡਿਆਂ ਦੀ, ਜਿਹੜੇ ਸਾਡੇ ਬਜ਼ੁਰਗਾਂ ਦੀ, ਜਿਹੜੇ ਸਾਡੇ ਸਿਆਣਿਆਂ ਦੀ ਬਰੀਡ ਸੀ, ਉਹਨੂੰ ਸੰਭਾਲ ਕੇ ਰੱਖਿਆ ਹੋਇਆ ਉਹਨਾਂ ਨੇ। ਉਹਨਾਂ ਦਾ ਬਹੁਤ ਧੰਨਵਾਦ ਕਰਦਾ ਮੈਂ, ਸ਼ੁਕਰਗੁਜ਼ਾਰ ਕਰਦਾ ਹੁੰਦਾ ਜਦੋਂ ਕਿਤੇ ਵੀ ਭਰਾ ਮਿਲਦੇ ਆ। ਦੋਵੇਂ ਭਰਾ ਹਸਮੁਖ ਚਿਹਰੇ ਆ ਮਿੱਤਰੋ। ਜ਼ਰੂਰ ਕਿਤੇ ਤੁਹਾਡਾ ਗੇੜਾ ਲੱਗੇ ਫਿਰੋਜ਼ਪੁਰ ਜ਼ਿਲ੍ਹੇ ਵੱਲ ਨੂੰ ਤਾਂ ਦੁਲਚੀ ਵਾਲੇ ਵੀਰਾਂ ਦੇ ਕੋਲ ਇੱਕ ਵਾਰੀ ਜ਼ਰੂਰ ਜਾ ਕੇ ਆਇਆ ਕਰੋ। ਮੈਂ ਬਹੁਤ ਵਾਰੀ ਉਹਨਾਂ ਇਨਸਾਨਾਂ ਨੂੰ ਮਿਲਿਆ, ਮੇਰਾ ਕਦੇ ਸਬੱਬ ਨਹੀਂ ਬਣਿਆ ਉਹਨਾਂ ਦੇ ਨਾਲ ਵੀਡੀਓ ਕਰਨ ਦਾ। ਛੇਤੀ ਉਹਨਾਂ ਦੇ ਫਾਰਮ ਦੀ ਵੀਡੀਓ ਤੁਹਾਡੇ ਰੂਬਰੂ ਕਰੂੰਗਾ। ਬਾਕਮਾਲ ਦੇਖੋ ਬਾਈ ਮਿੱਤਰੋ, ਟੇਢੀ ਧਾਰੀ ਦੇ ਵਿੱਚ ਅੰਗਾ ਪੈਰਾਂ ਵੱਲੋਂ ਕੱਟਾ ਬੜਾ ਕਮਾਲ ਆ। ਟੇਢੀ ਧਾਰੀ ਤੇ ਪੈਰ ਜਿਹੜੇ ਮੂਹਰਲੇ ਹੈ ਨਹੀਂ ਹਨਾ, ਮੂਹਰਲੇ ਹੈ ਨਹੀਂ, ਮਗਰਲੇ ਦੋ ਹੈਗੇ ਆ।
ਹਾਂਜੀ ਹਾਂਜੀ।
ਟੈਸਟੀਕਲ ਇਹ ਕਿੰਨੇ ਦਾ ਦੇ ਦਈਏ ਵੀਰੇ ਅੱਜ?
ਇਹਦਾ 40,000 ਮੰਗਦੇ ਆ ਜੀ।
ਦੇਣਾ ਕਿੰਨੇ ਦਾ? ਹਾਂ ਨਾ 68 ਡੱਪਾ।
35 ਦਾ ਦੇ ਦਾਂਗੇ।
ਬਸ ਠੀਕ ਆ, ਓਕੇ ਬੰਦੇ। ਲੈ ਮਿੱਤਰੋ, 35,000 ਰੁਪਏ ਦੇ ਵਿੱਚ ਜੇ ਅੱਜ ਸੋਚੀਏ ਤਾਂ ਦੁੱਧ ਹੀ ਪੀ ਗਿਆ ਹੋਊਗਾ 6 ਮਹੀਨਿਆਂ ਦੇ ਵਿੱਚ ਇਹਨੇ ਦਾ ਤਾਂ।
ਠੀਕ ਹੈ ਜੀ।
150 ਰੁਪਏ ਨੂੰ 2 ਕਿਲੋ ਦੁੱਧ ਵੀ ਪੀ ਗਿਆ, 17 ਦੇ ਹਿਸਾਬ ਨਾਲ 140 ਦਾ ਬਣਦਾ ਹਨਾ ਬਾਈ। ਅੱਛਾ ਆਹ ਬਾਈ ਵੱਛੀ ਬਾਰੇ ਦੱਸੀ ਕੀ ਡਿਟੇਲ ਆ ਵੀਰੇ ਯਾਰ।
ਵੱਛੀ ਬਾਈ ਜੀ ਮੂੰਹ ਚਾਰ ਦੰਦ ਹੋ ਗਈ ਆ ਜੀ, ਤੇ ਇਹਨੂੰ ਮਹੀਨਾ ਕੁ ਹੋਇਆ ਜੀ ਸੀਮਨ ਲਵਾਏ ਨੂੰ।
ਓਕੇ। ਅੱਛਾ ਅੰਦਰੋਂ ਕਿਵੇਂ ਆ ਵੀਰੇ, ਸਹੀ ਦੱਸੀ ਮੇਰਾ ਵੀਰ ਬਣ ਕੇ।
ਬਿਲਕੁਲ ਸਾਫ ਆ ਜੀ, ਅੰਦਰੋਂ ਕੋਈ ਚੈੱਕ ਕਰਾ ਸਕਦਾ ਜਦੋਂ ਮਰਜ਼ੀ, ਜਦੋਂ ਮਰਜ਼ੀ, ਗਾਰੰਟੀ ਆ ਜੀ।
ਹਾਂ ਅੰਦਰੋਂ ਚੈੱਕ ਕਰਾ ਸਕਦਾ। ਹਾਂ ਲੈ ਮਿੱਤਰੋ, ਖਰੀਦਣ ਤੋਂ ਪਹਿਲਾਂ ਤੁਹਾਨੂੰ ਇਹ ਪਹਿਲ ਹੋਊਗੀ, ਤੁਸੀਂ ਅੰਦਰ ਚੈੱਕ ਕਰਵਾ ਕੇ ਲਿਜਾ ਸਕਦੇ, ਕਿਉਂਕਿ ਇਹ ਪਿਛਲੇ ਦਿਨਾਂ ਤੋਂ ਕਾਫੀ ਲਾਂਭੇ ਮਿਲੇ ਮੈਨੂੰ। ਮੈਂ ਹੁਣ ਇਹ ਚੀਜ਼ ਤੁਹਾਨੂੰ ਤਾਂ ਕਲੀਅਰ ਕਰ ਹੀ ਦਿੰਦਾ ਹੁੰਦਾ ਵੱਛੀ ਦੇ ਵਿੱਚ ਖਾਸ ਕਰਕੇ। ਅੱਛਾ ਵੀਰੇ, ਇਹਨੂੰ ਕਿੰਨੀ ਵਾਰੀ ਏਆਈ ਕਰਾ ਲਈ ਹੁਣ ਤੀਕ ਤੂੰ ਇਹਦੀ?
ਹੁਣ ਤੀਕ ਦੋ ਵਾਰਾਂ ਕਰਾਈ ਆ ਜੀ।
ਦੋ ਵਾਰੀ ਏਆਈ ਕਰਾ ਲਈ ਹੈ, ਹੁਣ ਦੂਜੀ ਵਾਰੀ।
ਹਾਂਜੀ, ਹੁਣ ਦੂਜੀ ਵਾਰਾਂ ਹੋਈ ਹੋਈ ਆ ਜੀ।
ਪਹਿਲਾਂ ਇੱਕ ਵਾਰੀ ਰਿਪੀਟ ਮਾਰ ਗਈ ਸੀ ਜਾਂ ਹੀਟ 'ਚ ਹੀ ਆ ਗਈ ਸੀ ਦੁਬਾਰਾ?
ਹਾਂਜੀ, ਨਹੀਂ ਦੁਬਾਰਾ ਹੀਟ 'ਚ ਹੀ ਆ ਗਈ ਜੀ, 22 ਦਿਨਾਂ ਤੇ ਆ ਗਈ ਸੀ।
ਅੱਛਾ ਹੀਟ 'ਚ, ਠੀਕ ਹੈ ਵੀਰੇ। ਅੱਛਾ ਹੁਣ ਦੂਜੀ ਵਾਰੀ ਕਿੰਨੇ ਦਿਨ ਹੋ ਗਏ ਟੀਕਾ ਭਰਾਏ ਨੂੰ ਵੱਡੇ ਬਾਈ?
ਇੱਕ ਮਹੀਨਾ ਹੋ ਗਿਆ ਜੀ।
ਇੱਕ ਮਹੀਨਾ ਹੋ ਗਿਆ।
ਹਾਂਜੀ।
ਠੀਕ ਹੈ। ਕਿਹੜਾ ਸੀਮਨ ਦਾ ਰਖਾਤਾ ਆਪ, ਕਿਹੜੇ ਦੀ ਹੋਊਗੀ ਵੀਰੇ?
ਆਪ ਬਾਈ ਉਦੋਂ ਚੇਤਾ ਨਹੀਂ ਯਾਰ, ਸਰਕਾਰੀ ਆਪਣੇ ਡਾਕਟਰ ਆ ਡਿਸਪੈਂਸਰੀ 'ਚ, ਉਹ ਭਰ ਕੇ ਜਾਂਦੇ ਟੀਕੇ।
ਠੀਕ ਹੈ ਵੀਰੇ, ਵੀ ਮਤਲਬ ਕਹਿਣ ਤੋਂ ਭਾਵ ਹੋਊਗਾ ਚੰਗੇ ਘਰਾਣੇ ਦੀ ਹਨਾ, ਹੱਡਾਂ ਪੈਰਾਂ ਦੀ ਅੰਗਾਂ ਦੀ ਬਹੁਤ ਖੁੱਲੀ ਡੁੱਲੀ ਵੱਛੀ ਹੈ।
ਹਾਂਜੀ ਹਾਂਜੀ, ਚੰਗੇ ਜੀ।
ਅੱਛਾ ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰੇ?
ਮਾਂ ਦਾ ਦੁੱਧ ਹੈਗਾ ਸੀ ਬਾਈ 25 ਕਿਲੋ ਇਹਦਾ।
25 ਕਿਲੋ ਦਾ।
ਹਾਂਜੀ।
ਅੱਛਾ ਵੀਰੇ, ਅੱਜ ਇਹ ਕਿੰਨੇ ਦੀ ਦੇ ਦਿਆਂਗੇ ਵੈੜ ਆਪਾਂ ਬਾਈ?
ਇਹਦਾ 30,000 ਮੁੱਲ ਕਰਦੇ ਬਾਈ।
30,000 ਮਾਨਤਾ ਉਹਨਾਂ ਦੇਣੀ ਕਿੰਨੇ ਦੀ? ਹਾਂ ਨਾ ਕਾ ਜਮਾ।
ਮਾਨ ਤਾਨ ਬਾਈ 27 ਕੁ ਤਾਂ ਦੇ ਦਾਂਗੇ।
ਠੀਕ ਹੈ ਵੀਰੇ, ਤੋਰਨ ਨੂੰ ਤਾਂ ਰਹਿਣ ਦੇਣੇ ਬਾਈ, ਕਾਬੂ ਨਹੀਂ ਹੋਣਾ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ ਭੱਜਦੀ ਆ ਕਿਉਂਕਿ ਸ਼ਰਾਰਤੀ, ਉਧਰੋਂ ਖੁੱਲੇ ਤੋਂ ਆਈ ਹੋਈ ਆ ਬੱਚੀ। ਲੈ ਪੁੱਤ ਇੱਕ ਵਾਰੀ ਜਾਤ ਕੁਆਲਿਟੀ, ਫੇਸ ਕੁਆਲਿਟੀ ਜ਼ਰੂਰ ਇਹਦੀ ਨਜ਼ਰ ਕਰਦੀ ਸਾਰਿਆਂ ਦੀ। ਲੈ ਮਿੱਤਰੋ, ਹਾਂ ਆਹ ਦੇਖ ਸਕਦੇ ਹੋ। ਲੈ ਮਿੱਤਰੋ, ਇਹ ਬਾਈ ਹੁਣਾਂ ਦੇ ਜਾਨਵਰ ਸੀਗੇ, ਪਿੰਡ ਦਾਤੇਵਾਲਾ, ਜ਼ਿਲ੍ਹਾ ਲੱਗਦਾ ਵਾ ਬਾਈ ਹੁਣਾਂ ਨੂੰ ਮੋਗਾ, ਕੋਟ ਈਸੇ ਖਾਂ ਸ਼ਹਿਰ ਆ, 2 ਕਿਲੋਮੀਟਰ ਦੀ ਦੂਰੀ ਤੇ। ਵੀਰੇ ਆਪਣਾ ਨੰਬਰ ਦੱਸਿਓ ਕਿਹੜਾ
ਨੰਬਰ ਮੇਰਾ ਜੀ 98142 41071, 98142 41071।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਆ, ਸਰਪੰਚ ਨੂੰ ਵਿੱਚ ਜ਼ਰੂਰ ਲੈ ਆਈ ਬਾਈ ਉਹਨਾਂ ਦੇ ਨੂੰ। ਹਾਂ ਬਾਈ, ਉਧਰਲਾ ਸਰਪੰਚ ਰਹਿ ਗਿਆ ਬਾਈ ਦਾ, ਉਹ ਵਿਆਹ ਬਾਈ ਆਹ ਸਰਪੰਚ ਬਾਈ।
ਸਰਪੰਚ ਦਾ ਜ਼ਰੂਰੀ ਆ।
ਲੈ ਕਿਹੜਾ ਦੇਸ਼ ਆ ਬਾਈ ਤੇਰਾ ਫਿਰ? ਹਾਂ ਲੈ ਵੀ ਬਿਹਾਰ ਵਾਲੇ ਵੈਸੇ ਭੱਜ ਗਏ ਜਦੋਂ ਸਾਡੇ ਤੇ ਮੁਸੀਬਤ ਪਈ, ਹੁਣ ਜੰਗ ਲੱਗਣ ਲੱਗੀ ਬਹਿ ਬਹਿ ਕੇ ਨਿਕਲ ਗਏ ਚੰਦਰ ਇਹ ਸਾਰੇ। ਕੋਈ ਲੈ ਮਿੱਤਰੋ, ਇਹ ਬਾਈ ਹੁਣਾਂ ਦੇ ਜਿਹੜੇ ਜਾਨਵਰ ਸੀ ਸਾਰੇ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਦਾਤੇ ਵਾਲਾ, ਜ਼ਿਲ੍ਹਾ ਮੋਗਾ।